ਸਤਿ ਸ਼੍ਰੀ ਅਕਾਲ ਜੀ, ਇੱਕ ਬੇਹੱਦ ਵੱਡੀ ਅਹਿਮ ਖਬਰ ਲੈ ਕੇ ਹਾਜ਼ਰ ਹਾਂ। ਦਰਅਸਲ ਹੁਣ ਕੇਂਦਰ ਸਰਕਾਰ ਨੇ ਵੱਡੇ ਫੈਸਲੇ ਲੈ ਲਏ ਨੇ, ਵੱਡੇ ਬਦਲਾਵ ਕਰ ਦਿੱਤੇ ਨੇ। ਇਹ ਬਦਲਾਵ ਅਜਿਹੇ ਹੋ ਗਏ ਨੇ, ਜਦੋਂ ਤੁਸੀਂ ਰਾਜਮਾਰਗਾਂ ਤੇ ਹਾਈਵੇਜ਼ ਤੇ ਸਫ਼ਰ ਰੋਜ਼ਾਨਾ ਕਰਦੇ ਹੋ ਤਾਂ ਇਹ ਜਾਣਕਾਰੀ ਤੁਹਾਡੇ ਲਈ ਹਾਸਲ ਕਰਨੀ ਬੇਹੱਦ ਜ਼ਰੂਰੀ ਹੈ। ਇਸ ਖਬਰ ਤੇ ਗੌਰ ਕਰਨਾ ਜ਼ਰੂਰੀ ਹੈ, ਕਿਉਂਕਿ ਦੱਸ ਦਈਏ ਕਿ ਕੇਂਦਰ ਸਰਕਾਰ ਨੇ ਟੋਲ ਟੈਕਸਾਂ ਦੇ ਵਿੱਚ ਬਦਲਾਵ ਕਰ ਦਿੱਤਾ ਹੈ, ਯਾਨੀ ਕਿ ਹੁਣ ਟੋਲ ਦੀ ਅਦਾਇਗੀ ਕਰਨ ਦੇ ਵਿੱਚ ਵੱਡੇ ਪੱਧਰ ਦੇ ਬਦਲਾਵ ਹੋ ਗਏ ਨੇ। ਇਹ ਜਾਣਕਾਰੀ ਇਸ ਬਾਬਤ ਸਾਹਮਣੇ ਆਈ ਹੈ ਕਿ ਜਦੋਂ ਤੁਸੀਂ ਅਕਸਰ ਹਾਈਵੇਜ਼ ਤੇ ਜਾਂਦੇ ਹੋ ਤੇ ਤੁਸੀਂ ਟੋਲ ਦੀ ਅਦਾਇਗੀ ਕਰਦੇ ਹੋ, ਤੁਸੀਂ ਫਾਸਟੈਗ ਰਾਹੀਂ ਇਹ ਅਦਾਇਗੀ ਕਰਦੇ ਹੋ, ਤੇ ਪਰ ਉਸ ਤੋਂ ਬਾਅਦ ਕੁਝ ਅਜਿਹੇ ਨਿਯਮ ਵੀ ਲਾਗੂ ਹੋ ਗਏ ਨੇ। ਫਾਸਟੈਗ ਜੇਕਰ ਤੁਹਾਡਾ ਨਹੀਂ ਚੱਲਦਾ ਤਾਂ ਤੁਸੀਂ UPI ਰਾਹੀਂ ਭੁਗਤਾਨ ਕਰਦੇ ਹੋ, ਤੇ ਜੇਕਰ ਤੁਸੀਂ UPI ਰਾਹੀਂ ਵੀ ਭੁਗਤਾਨ ਨਹੀਂ ਕਰਦੇ ਹੋ, ਕੈਸ਼ ਪੇਮੈਂਟ ਦਿੰਦੇ ਹੋ, ਤਾਂ ਯਾਨੀ ਕਿ ਤੁਹਾਡਾ ਨੁਕਸਾਨ ਹੋ ਸਕਦਾ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕੁਝ ਹੁਣ ਫੈਸਲੇ, ਕਿਸ ਤਰੀਕੇ ਦੇ ਬਦਲਾਵ ਕੇਂਦਰ ਦੇ ਵੱਲੋਂ ਕੀਤੇ ਗਏ ਨੇ। ਦੱਸ ਦਈਏ ਕਿ ਰਾਸ਼ਟਰੀ ਰਾਜਮਾਰਗ ਦੇ ਵੱਲੋਂ ਜੋ ਹੈ ਬਦਲਾਵ ਕਰ ਦਿੱਤੇ ਨੇ ਟੋਲ ਟੈਕਸ ਦੀ ਅਦਾਇਗੀ ਤੇ। ਦੱਸ ਦਈਏ ਕਿ ਜੇਕਰ ਤੁਸੀਂ ਫਾਸਟੈਗ ਰਾਹੀਂ ਅਦਾਇਗੀ ਕਰਦੇ ਹੋ ਤਾਂ ਤੁਹਾਨੂੰ ਘੱਟ ਭੁਗਤਾਨ ਹੋਵੇਗਾ। ਜੇਕਰ ਫਾਸਟੈਗ ਤੁਹਾਡਾ ਨਹੀਂ ਚੱਲ ਰਿਹਾ, ਤੁਸੀਂ UPI ਰਾਹੀਂ ਭੁਗਤਾਨ ਕਰ ਰਹੇ ਹੋ, ਤਾਂ ਸਿਰਫ ਤੁਹਾਨੂੰ ਬਹੁਤ ਘੱਟ ਮਾਤਰਾ ਤੇ ਭੁਗਤਾਨ ਕਰਨਾ ਪਵੇਗਾ। 1.25 ਜਿਹੜਾ ਪ੍ਰਤੀਸ਼ਤ ਹੀ ਜਿਹੜਾ ਟੈਕਸ ਯਾਨੀ ਕਿ ਦੁੱਗਣਾ ਟੈਕਸ ਲੱਗੇਗਾ, ਯਾਨੀ ਕਿ ਅਦਾਇਗੀ ਕਰਨੀ ਪਵੇਗੀ। ਪਰ ਜੇਕਰ ਤੁਸੀਂ ਕੈਸ਼ ਰਾਹੀਂ ਜੋ ਹੈ ਪੇਮੈਂਟ ਕਰਦੇ ਹੋ ਤੇ ਤੁਹਾਨੂੰ ਜ਼ਿਆਦਾ ਭੁਗਤਾਨ ਟੋਲ ਦਾ ਕਰਨਾ ਪਵੇਗਾ, ਟੋਲ ਦੀ ਅਦਾਇਗੀ ਜ਼ਿਆਦਾ ਕਰਨੀ ਪਵੇਗੀ। ਇਹ ਬਦਲਾਵ ਕੇਂਦਰ ਦੇ ਵੱਲੋਂ ਕੀਤੇ ਗਏ ਨੇ। ਇਸੇ ਹੀ ਚੱਲਦੇ ਇਹ ਵੀ ਕਿਹਾ ਗਿਆ ਕਿ ਡਿਜੀਟਲ ਪੇਮੈਂਟ ਨੂੰ ਜ਼ਿਆਦਾ ਉਤਸ਼ਾਹਿਤ ਕਰਨ ਦੇ ਲਈ ਕੇਂਦਰ ਸਰਕਾਰ ਨੇ ਵੱਡਾ ਫੈਸਲਾ ਲੈ ਲਿਆ। ਇਹ ਜਿਹੜੀ ਅਦਾਇਗੀ ਆ ਕੇਂਦਰ ਦੇ ਵੱਲੋਂ ਜਿਹੜੀ ਕੀਤੀ ਜਾਣੀ ਆ, ਤੇ ਇਸ ਕਰਕੇ ਜਿਹੜੇ ਫੈਸਲੇ ਲਿੱਤੇ ਗਏ ਨੇ। ਇਸ ਦੇ ਹੀ ਚੱਲਦੇ ਦੱਸ ਦਈਏ ਕਿ ਕੇਂਦਰੀ ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ 2008 ਜਿਹੜਾ ਇਹ ਹਾਈਵੇ ਫੀਸ ਨਿਯਮ ਆ, ਇਸ ਵਿੱਚ ਤਬਦੀਲੀ ਕੀਤੀ ਹੈ, ਤੇ ਜੇ ਕੋਈ ਵਾਹਨ ਚਾਲਕ ਬਿਨਾਂ ਵੈਧ ਫਾਸਟੈਗ ਤੇ ਟੋਲ ਪਲਾਜ਼ੇ 'ਚ ਦਾਖਲ ਹੁੰਦਾ ਹੈ ਤੇ ਉਸ ਤੋਂ ਦੁੱਗਣਾ ਟੋਲ ਜਿਹੜਾ ਵਸੂਲਿਆ ਜਾਵੇਗਾ। ਯਾਨੀ ਕਿ ਤੁਹਾਡੇ ਫਾਸਟੈਗ ਨਹੀਂ ਲੱਗਾ ਤੇ ਤੁਸੀਂ ਉਹਦੇ ਵਿੱਚ ਟੋਲ ਦਾ ਪਲਾਜ਼ੇ ਦੇ ਵਿੱਚ ਦਾਖਲ ਹੁੰਦੇ ਹੋ ਤਾਂ ਤੁਹਾਡੇ ਕੋਲ ਦੁੱਗਣਾ ਟੋਲ ਜਿਹੜਾ ਲਿਆ ਜਾਵੇਗਾ। ਔਰ ਜੇਕਰ ਤੁਹਾਡੀ ਫਾਸਟੈਗ ਫੇਲ ਹੋ ਜਾਵੇ ਤਾਂ UPI ਜਾਂ ਕਿਸੇ ਵੀ ਡਿਜੀਟਲ ਮਾਧਿਅਮ ਰਾਹੀਂ ਭੁਗਤਾਨ ਕਰਦੇ ਹੋ ਤਾਂ 1.25 ਗੁਣਾ ਟੋਲ ਹੀ ਦੇਣਾ ਪਵੇਗਾ। ਇਸ ਦੇ ਬਦਲੇ ਲੋਕਾਂ ਨੂੰ ਡਿਜੀਟਲ ਪੇਮੈਂਟ ਲਈ ਉਤਸ਼ਾਹਿਤ ਕਰਨ ਦੇ ਲਈ ਵੱਡੇ ਫੈਸਲੇ ਲਿੱਤੇ ਜਾ ਰਹੇ ਨੇ। ਇਹ ਜਿਹੜੇ ਹੁਣ ਬਦਲਾਵ ਆ, ਤੁਹਾਨੂੰ ਟੋਲ ਅਦਾ ਕਰਨ ਵੇਲੇ ਜਿਹੜੇ ਨੇ ਦੇਖਣ ਨੂੰ ਮਿਲਣਗੇ। 15 ਨਵੰਬਰ 2025 ਤੋਂ ਇਹ ਨਵੇਂ ਜਿਹੜੇ ਨਿਯਮ ਨੇ ਉਹ ਲਾਗੂ ਹੋਣ ਵਾਲੇ ਨੇ, ਤਾਂ ਇਹਨਾਂ ਨਿਯਮਾਂ ਦੀ ਪਾਲਣਾ ਤੁਹਾਨੂੰ ਕਰਨੀ ਪਵੇਗੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਜੇਬਾਂ ਤੇ ਡਾਕਾ ਨਾ ਪਵੇ, ਤੁਹਾਨੂੰ ਜ਼ਿਆਦਾ ਭੁਗਤਾਨ ਨਾ ਕਰਨਾ ਪਵੇ, ਤਾਂ ਤੁਹਾਨੂੰ ਫਾਸਟੈਗ ਦੇ ਰਾਹੀਂ ਹੀ ਪੇਮੈਂਟ ਕਰਨੀ ਚਾਹੀਦੀ ਹੈ। ਤੇ ਜੇਕਰ ਫਾਸਟੈਗ ਫੇਲ ਹੋ ਜਾਂਦਾ ਹੈ ਕਿਸੇ ਕਾਰਨਾਂ ਦੇ ਕਰਕੇ, ਤਾਂ ਤੁਸੀਂ ਆਨਲਾਈਨ ਪੇਮੈਂਟ ਕਰ ਸਕਦੇ ਹੋ। ਪਰ ਜੇਕਰ ਆਨਲਾਈਨ ਪੇਮੈਂਟ ਨਹੀਂ ਕਰਦੇ ਹੋ ਤਾਂ ਤੁਹਾਨੂੰ ਜ਼ਿਆਦਾ ਟੋਲ ਦੀ ਅਦਾਇਗੀ ਕਰਨੀ ਪਵੇਗੀ, ਤਾਂ ਜਿਸ ਤੋਂ ਬਾਅਦ ਤੁਹਾਨੂੰ ਡੂੰਘਾ ਅਸਰ ਤੁਹਾਡੇ ਤੇ ਪਵੇਗਾ ਤੇ ਜ਼ਿਆਦਾ ਭੁਗਤਾਨ ਪਵੇਗਾ ਤੇ ਤੁਹਾਡੀਆਂ ਜੇਬਾਂ ਤੇ ਡਾਕਾ ਪਵੇਗਾ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ, ਇਸ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ।